ਕ੍ਰਿਸਚਨ ਧਰਮ ਦੇ ਲੋਕਾਂ ਨੂੰ ਆਪਦੇ ਢੋਲ ਗਾਣੇ ਵਜਾਣੇ, ਆਪਦੇ ਧਰਮ ਦੇ ਵਿੱਚ ਉਹਨਾਂ ਦੇ ਵਿੱਚ ਖੁਸ਼ੀ ਦਾ ਕੋਈ ਦਿਨ ਹੋਊਗਾ, ਉਹ ਕਰ ਰਹੇ ਸੀ, ਉਹਨਾਂ ਨੂੰ ਆ ਕੇ ਰੋਕਿਆ ਗਿਆ। ਤੇ ਲੋਕ ਕਹਿੰਦੇ ਸਾਨੂੰ ਅੱਡ ਦੇਸ਼ ਚਾਹੀਦਾ, ਉਹਦੇ ਵਿੱਚ ਬਾਕੀ ਧਰਮ ਕਿਵੇਂ ਰਹਿਣਗੇ? ਤੁਸੀਂ ਦੇਖ ਸਕਦੇ ਆ, ਇੱਕ ਉਦਾਹਰਨ ਇਹ ਨਵੀਂ ਆ। ਜੇ ਕ੍ਰਿਸਚਨ ਦੇਸ਼ਾਂ ਦੇ ਵਿੱਚ ਸਾਡੇ ਲੋਕਾਂ ਨੂੰ ਇੰਝ ਕੀਤਾ ਜਾਵੇ ਕਿ ਤੁਸੀਂ ਸਾਡੇ ਤਿਉਹਾਰ ਦੇ ਵਿੱਚ ਜਿਵੇਂ ਉਵੇਂ ਚੱਲੋ। ਜਦੋਂ ਆਪਾਂ ਕੋਈ ਵੀਡੀਓ ਵਾਇਰਲ ਦੇਖਦੇ ਹਾਂ ਕਿ ਕੋਈ ਲੋਕ ਕਹਿ ਰਹੇ ਆ ਕਿ ਤੁਸੀਂ ਗਾਂ ਨਹੀਂ ਖਾ ਸਕਦੇ ਗੇ, ਉਹਨਾਂ ਦੇ ਧਰਮ ਦੇ ਵਿੱਚ ਉਹ ਚੀਜ਼ ਉਹ ਖਾ ਸਕਦੇ ਆ, ਤਾਂ ਆਪਣੇ ਲੋਕ ਕਹਿੰਦੇ ਇਹ ਬੇਵਕੂਫ ਆ, ਇੱਕ ਦੂਜੇ ਨੂੰ ਕਿਵੇਂ ਰੋਕਦੇ ਆ। ਜਿਹੜਾ ਜਿਹਦਾ ਧਰਮ ਆ, ਉਹ ਜੋ ਕਰਦਾ ਕਰੀ ਜਾਵੇ। ਹੁਣ ਦੇਖੋ ਤੁਸੀਂ, ਅਰਬ ਦੇਸ਼ਾਂ ਦੇ ਵਿੱਚ ਜਾਂਦੇ ਹਾਂ ਅਸੀਂ, ਉਹ ਰੋਜ਼ੇ ਰੱਖਦੇ ਆ ਮਹੀਨੇ ਦੇ। ਉਹ ਦੂਜੇ ਲੋਕਾਂ ਨੂੰ ਕਹਿੰਦੇ ਆ ਤੁਸੀਂ ਖਾਣਾ ਨਾ ਖਾਓ ਬਈ, ਸਾਡੇ ਰੋਜ਼ੇ ਆ, ਤੁਸੀਂ ਰੋਟੀ ਕਿਵੇਂ ਖਾ ਸਕਦੇ ਆ? ਕੋਈ ਧਰਮ ਇੱਕ ਦੂਜੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦਾ ਗਾ, ਪਰ ਸਾਡੇ ਜਿਹੜੇ ਕੁਛ ਘੜੰਮ ਚੌਧਰੀ ਜਿਹੜੇ ਹੁੰਦੇ ਆ, ਉਹਨਾਂ ਨੇ ਹਰ ਕੰਮ ਦੇ, ਉਹਨਾਂ ਨੂੰ ਧਰਮ ਦਾ ਕੋਈ ਅਰਥ ਹੀ ਨਹੀਂ ਪਤਾ ਹੁੰਦਾ, ਧਰਮ ਦਾ ਮਤਲਬ ਹੀ ਨਹੀਂ ਪਤਾ ਗਾ। ਸਾਡਾ ਧਰਮ ਇਹ ਕਦੇ ਨਹੀਂ ਕਹਿੰਦਾ ਕਿ ਦੂਜੇ ਨੂੰ ਮਜਬੂਰ ਕਰੋ ਕੁਛ ਕਰਨ ਦੇ ਲਈ। ਉਹ ਉਹਨਾਂ ਦਾ ਮਨ ਯਾਰ, ਉਹ ਜੋ ਮਰਜ਼ੀ ਕਰੀ ਜਾਣ, ਤੁਹਾਨੂੰ ਇਹਦੇ ਨਾਲ ਕੀ ਪ੍ਰੋਬਲਮ ਆ? ਸਮਝੋਂ ਬਾਹਰ ਆ ਯਾਰ, ਕਿੱਦਾਂ ਕਿੱਦਾਂ ਦੇ ਲੋਕ ਇਹ ਦੁਨੀਆ ਦੇ ਉੱਤੇ ਰਹਿੰਦੇ ਆ, ਕੀ ਇਹਨਾਂ ਦੀ ਬੁੱਧੀ ਦੇ ਵਿੱਚ ਆ, ਕੀ ਇਹਨਾਂ ਦਾ ਦਿਮਾਗ ਕੰਮ ਕਰਦਾ ਗਾ। ਤੁਸੀਂ ਆਪ ਦੱਸੋ, ਤੁਸੀਂ ਕਿਸੇ ਦੇਸ਼ ਦੇ ਵਿੱਚ ਚਾਰ ਲੋਕ ਅਲੱਗ-ਅਲੱਗ ਧਰਮਾਂ ਦੇ ਆ, ਤੁਸੀਂ ਆਪਣੇ ਧਰਮ ਦੀ ਚੀਜ਼ ਕਿਸੇ ਦੂਜੇ 'ਤੇ ਥੋਪੋਗੇ? ਜੇ ਮੈਂ ਐਂ ਫੀਲ ਕਰਦਾ, ਤੂੰ ਵੀ ਐਂ ਫੀਲ ਕਰ। ਜਾਂ ਉਹ ਆਪਦੇ ਧਰਮ ਦੀ ਚੀਜ਼ ਤੁਹਾਡੇ 'ਤੇ ਥੋਪੋ, ਤੁਸੀਂ ਉਹ ਮਨਜ਼ੂਰ ਕਰੋਗੇ? ਸਭ ਨੂੰ ਆਪਣੋ ਆਪਣੀ ਆਜ਼ਾਦੀ ਆ, ਹੈ ਕਿ ਨਹੀਂ? ਹਜੇ ਜੀ ਅੱਡ ਦੇਸ਼ ਚਾਹੀਦਾ, ਉਹਦੇ ਵਿੱਚ ਜੀ ਸਾਰੇ ਧਰਮਾਂ ਨੂੰ ਬਰਾਬਰ ਸਤਿਕਾਰ ਮਿਲੂਗਾ। ਦੇਤਾ ਸਤਿਕਾਰ। ਜਦੋਂ ਕਹਿੰਦੇ ਅਸੀਂ ਘੱਟ ਗਿਣਤੀ ਹਾਂ ਦੇਸ਼ ਦੇ ਵਿੱਚ, ਸਾਡੇ ਨਾਲ ਮਾੜੀ ਹੁੰਦੀ ਆ, ਪਰ ਅਸੀਂ ਕਿਸੇ ਦੂਜੀ ਘੱਟ ਗਿਣਤੀ ਨਾਲ ਕੀ ਕਰਦੇ ਹਾਂ, ਉਹ ਸਾਨੂੰ ਨਹੀਂ ਯਾਦ। ਬਾਕੀ ਤੁਸੀਂ ਦੱਸੋ ਵੀ ਕਿਸੇ ਉਹ ਆਪਦੇ ਧਰਮ ਦਾ, ਕ੍ਰਿਸਚਨ ਧਰਮ ਦਾ ਕੋਈ ਤਿਉਹਾਰ ਮਨਾ ਰਹੇ ਸੀਗੇ, ਉਹਨਾਂ ਨੂੰ ਆ ਕੇ ਕਿਹਾ ਤੁਸੀਂ ਇਸ ਤਰ੍ਹਾਂ ਨਹੀਂ ਕਰ ਰਹੇ, ਨਹੀਂ ਕਰ ਸਕਦੇ ਗੇ, ਇਹ ਚੀਜ਼ਾਂ ਸਹੀ ਆ। ਹੁਣ ਹੋਰ ਧਰਮਾਂ ਦੇ ਵਿੱਚ ਵੀ, ਕਈ ਧਰਮਾਂ ਦੇ ਵਿੱਚ ਹੁਣ ਪੂਜਾ ਆਰਤੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਵੀ ਜਾ ਕੇ ਰੋਕੋ ਫਿਰ। ਨਹੀਂ, ਉਹਨਾਂ ਨੂੰ ਨਹੀਂ ਰੋਕ ਸਕਦੇ, ਉਹ ਵੱਧ ਗਿਣਤੀ ਆ, ਘੱਟ ਗਿਣਤੀ ਨੂੰ ਰੋਕ ਸਕਦੇ ਆ। ਬੋਲੋ ਹਾਂ ਕਿ ਨਾ? ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿ ਇਸ ਤਰ੍ਹਾਂ ਜੇ ਕਿਸੇ ਦੇ ਧਰਮ ਦੇ ਵਿੱਚ ਕੋਈ ਚੀਜ਼ ਆ ਤਾਂ ਦੂਜਿਆਂ ਦੇ ਉੱਤੇ ਚ ਲਾਗੂ ਕਰਨੀ ਚਾਹੀਦੀ ਆ। ਫਿਰ ਜਿਹੜੇ ਬਾਈ ਹੋਰ ਵੱਧ ਗਿਣਤੀ ਦਾ ਧਰਮ ਆ, ਫਿਰ ਉਹਨਾਂ ਦੀਆਂ ਵੀ ਚੀਜ਼ਾਂ ਨੂੰ ਫੋਲੋ ਕਰੋ। ਸਹੀ ਕਿ ਨਹੀਂ?